ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਉਣ ਲੱਗੇ ਜੀ ਆਲੂਆਂ ਦੀ ਸਬਜ਼ੀ। ਬਹੁਤ ਟੇਸਟੀ ਬਣਦੀ ਹੈ। ਜਦੋਂ ਕੋਈ ਦਾਲ ਸਬਜ਼ੀ ਨਹੀਂ ਘਰੇ ਹੁੰਦੀ, ਆਪਾਂ ਆਲੂ ਉਬਾਲ ਕੇ ਉਹਦੀ ਸਬਜ਼ੀ ਬਣਾ ਸਕਦੇ ਹਾਂ। ਤੇਲ ਗਰਮ ਰੱਖਿਆ ਸੀ, ਜੀਰਾ ਪਾਤਾ ਆ ਤੇ ਅਦਰਕ ਲਸਣ ਜਿਹੜਾ ਕ੍ਰਸ਼ ਕਰਕੇ ਉਹ ਪਾਤਾ। ਇਹਨੂੰ ਆਪਾਂ ਲਾਲ ਕਰ ਲੈਣਾ ਅਦਰਕ ਲਸਣ ਨੂੰ। ਬਸ ਇਹਨੂੰ ਤੜਕਾ ਜਿਹੜਾ ਲਾਣਾ, ਉਹਨੂੰ ਚੰਗੀ ਤਰ੍ਹਾਂ ਭੁੰਨਣਾ ਆਪਾਂ। ਹਰੇ ਤੇ ਸੁੱਕੇ, ਇੱਕ ਸੁੱਕਾ ਪਿਆਜ਼ ਆ, ਤਿੰਨ ਚਾਰ ਹਰੇ ਪਿਆਜ਼ ਆ, ਇਹਨਾਂ ਨੂੰ ਚੌਪ ਕਰ ਲਿਆ ਸੀ ਆਪਾਂ। ਤੇ ਇਹਨਾਂ ਨੂੰ ਆਪਾਂ ਘੱਟ ਸੇਕ ਦੇ ਉੱਤੇ ਪਕਾਉਣਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਹਨਾਂ ਨੂੰ ਜਿਹੜਾ ਲਾਲ ਕਰ ਲੈਣਾ ਆਪਾਂ। ਹਰੇ ਪਿਆਜ਼ ਲਾਲ ਤਾਂ ਨਹੀਂ ਹੁੰਦੇ ਹੈਗੇ, ਪਰ ਪੱਕੇ ਹੋ ਤਾਂ ਆਪਾਂ ਨੂੰ ਪਤਾ ਲੱਗ ਜਾਂਦੇ ਨਾ। ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪਕਾਉਣਾ ਢੱਕ ਕੇ। ਸੇਕ ਆਪਾਂ ਜਿਹੜਾ ਮੀਡੀਅਮ ਰੱਖਣਾ ਤੇ ਢੱਕ ਕੇ ਆਪਾਂ ਇਹਨਾਂ ਨੂੰ ਪਕਾ ਲੈਣਾ ਹੈ। ਜਿੰਨੀ ਦੇਰ ਆਪਣੇ ਪਿਆਜ਼ ਪੱਕਦੇ, ਉਨੀ ਦੇਰ ਆਪਾਂ ਟਮਾਟਰ, ਹਰੀ ਮਿਰਚ ਜਿਹੜੀ ਉਹਨੂੰ ਚੌਪ ਕਰ ਲੈਂਦੇ ਆ, ਆਲੂ ਛਿੱਲ ਲੈਂਦੇ ਆ ਤੇ ਇੱਦਾਂ ਢੱਕ ਲੈਣਾ ਆਪਾਂ ਇਹਨਾਂ ਨੂੰ। ਹਾਲੇ ਵੀ ਪੱਕਿਆ ਨਹੀਂ ਤੜਕਾ ਆਪਣਾ, ਇੱਕ ਵਾਰੀ ਹਿਲਾ ਦਿੰਨੇ ਆ ਥੱਲੇ ਨਾ ਲੱਗ ਜਵੇ, ਤੇ ਫਿਰ ਹਾਲੇ ਇਹਨੂੰ ਪਕਾਉਣੇ ਆ ਢੱਕ ਕੇ। ਠੀਕ ਆ ਜੀ। ਬਹੁਤ ਟੇਸਟੀ ਜਿਹੜੀ ਇਹ ਆਲੂਆਂ ਦੀ, ਬਸ ਕੁਛ ਵੀ ਨਾ ਹੋਵੇ, ਆਲੂਆਂ ਦੀ ਸਬਜ਼ੀ ਜਿਹੜੀ ਬਹੁਤ ਟੇਸਟੀ ਬਣ ਕੇ ਇਹ ਤਿਆਰ ਹੁੰਦੀ। ਕਦੀ ਕਦੀ ਆਪਣਾ ਮਨ ਕਰਦਾ ਆ ਤੇ ਕੋਈ ਅਲੱਗ ਚੀਜ਼ ਖਾਣ ਨੂੰ, ਤਾਂ ਇਦਾਂ ਆਪਾਂ ਜਿਹੜੀ ਆਲੂਆਂ ਦੀ ਸਬਜ਼ੀ ਬਣਾ ਕੇ ਖਾ ਸਕਦੇ। ਸੁੱਕੇ ਬਣਾ ਲਓ, ਤਰੀ ਬਣਾ ਲਓ, ਆਪਣੀ ਮਰਜ਼ੀ ਆ। ਆਲੂ ਆਪਾਂ ਉਬਾਲ ਲਏ ਸੀ, ਉਬਾਲ ਕੇ ਇਹਨਾਂ ਨੂੰ ਛਿੱਲ ਲੈਂਦੇ, ਛਿੱਲ ਕੇ ਕੱਟ ਲੈਂਦੇ ਆਪਾਂ ਆਲੂਆਂ ਨੂੰ, ਜਦ ਤੱਕ ਇਹ ਤਿਆਰ ਕਰ ਲੈਂਦੇ ਜੀ। ਤੇ ਵੀਡੀਓ ਤੁਹਾਨੂੰ ਪਤਾ ਹੀ ਵੀ ਅਸੀਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਹੀ ਬਣਾਈ ਦੀਆਂ ਆ। ਆਸਾਨ ਜਿਹਾ ਤਰੀਕਾ ਸਾਡਾ ਬੋਲਣ ਦਾ ਹੁੰਦਾ, ਆਸਾਨ ਤਰੀਕਾ ਸਾਡਾ ਹਰ ਇੱਕ ਰੈਸਪੀ ਤਿਆਰ ਕਰਨੇ ਦਾ ਹੁੰਦਾ ਆ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰ ਲਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ ਚੈਨਲ ਨੂੰ। ਤੇ ਪਿਆਜ਼ ਦੇਖੋ ਆਪਣਾ ਭੁੱਜ ਗਿਆ ਆ, ਹੁਣ ਆਪਾਂ ਟਮਾਟਰ ਤੇ ਹਰੀ ਮਿਰਚ ਜਿਹੜੀ ਆ ਉਹ ਚੌਪ ਕੀਤੀ ਉਹ ਪਾ ਲੈਂਦੇ ਆ। ਹਰੇ ਪਿਆਜ਼ ਤੇ ਲਾਲ ਟਮਾਟਰ, ਤੇ ਜਦ ਤੜਕਾ ਇਹਦਾ ਤਿਆਰ ਹੁੰਦਾ ਬਹੁਤ ਹੀ ਸੋਹਣਾ ਦੇਖਣ ਨੂੰ ਲੱਗਦਾ, ਉਨਾ ਇਹ ਖੁਸ਼ਬੂਦਾਰ ਜਿਹੜਾ ਬਣ ਕੇ ਤਿਆਰ ਹੁੰਦਾ ਆ। ਇੰਨੀ ਵਧੀਆ ਟੇਸਟੀ ਇਹਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੇ ਇਹਨੂੰ ਵੀ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਢੱਕ ਕੇ ਆਪਾਂ ਪਕਾ ਲੈਂਦੇ ਆ। ਠੀਕ ਆ ਜੀ। ਕਈ ਵੇਲੇ ਆਪਣੇ ਘਰੇ ਕੋਈ ਦਾਲ ਸਬਜ਼ੀ ਨਹੀਂ ਹੁੰਦੀ ਬਣਾਉਣ ਲਈ, ਤੇ ਆਪਾਂ ਤਾਂ ਵੀ ਬਣਾ ਸਕਦੇ ਹਾਂ। ਜੇ ਆਪਣਾ ਕੋਈ ਅਲੱਗ ਚੀਜ਼ ਖਾਣ ਨੂੰ ਮਨ ਕਰਦਾ ਤੇ ਤਾਂ ਵੀ ਆਪਾਂ ਇਹ ਜਿਹੜੇ ਆਲੂਆਂ ਦੀ ਕੱਲਿਆਂ ਦੀ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਬਹੁਤ ਹੀ ਟੇਸਟੀ ਬਣਦੀ ਆ ਤੇ ਬੱਚੇ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਆਲੂ ਤਾਂ ਬੱਚਿਆਂ ਨੂੰ ਵੈਸੇ ਬਹੁਤ ਪਸੰਦ ਹੁੰਦੇ ਆ ਤੇ ਇਹ ਸਬਜ਼ੀ ਜਿਹੜੀ ਬੱਚੇ ਬਹੁਤ ਪਸੰਦ ਕਰਦੇ। ਤੇ ਪਿਆਜ਼ ਟਮਾਟਰ ਆਪਣਾ ਭੁੱਜ ਗਿਆ, ਥੋੜ੍ਹੀ ਜਿਹੀ ਜਗ੍ਹਾ ਕਰਕੇ ਆਪਾਂ ਇਹਦੇ ਵਿੱਚ ਮਲਾਈ ਦਾ ਚਮਚਾ ਆਪਾਂ ਇੱਕ ਪਾਉਣਾ। ਤੇ ਦੇਖੋ ਆਪਾਂ ਵਿੱਚ ਇਹਦੇ ਇੱਦਾਂ ਜਗ੍ਹਾ ਕਰਕੇ ਮਲਾਈ ਪਾਤੀ ਆ ਤੇ ਇਹਨੂੰ ਆਪਾਂ ਹੁਣ ਥੋੜਾ ਸੇਕ ਲੱਗਣ ਦਿੰਨੇ ਮਲਾਈ ਨੂੰ, ਤੇ ਫਿਰ ਇਹਦੇ ਵਿੱਚ ਆਪਾਂ ਪਾਉਣੇ ਜੀ ਮਸਾਲੇ। ਪਿਆਜ਼ ਜਿਹੜੇ ਆਪਾਂ ਪਿਆਜ਼ ਟਮਾਟਰ ਤੜਕਾ ਸੀ ਆਪਣਾ, ਆਪਾਂ ਸਾਈਡ ਤੇ ਇਹਨੂੰ ਕਰ ਦਿੱਤਾ ਸੀ ਤਾਂ ਕਿ ਜਿਹੜੀ ਆਪਣੀ ਮਲਾਈ ਆ ਨਾ ਉਹ ਚੰਗੀ ਤਰ੍ਹਾਂ ਗਰਮ ਹੋ ਜਾਵੇ। ਲਾਲ ਮਿਰਚ ਥੋੜੀ ਜਿਹੀ ਪਾਤੀ ਆ, ਕੌੜੀ ਨਹੀਂ ਇਹ, ਦੇਗੀ ਮਿਰਚ ਜਿਹਨੂੰ ਆਪਾਂ ਬੋਲਦੇ। ਹਲਦੀ ਪਾਉਂਦੇ ਆ ਤੇ ਨਮਕ ਪਾਉਂਦੇ ਟੇਸਟ ਅਨੁਸਾਰ ਜਿੰਨੀ ਕੁ ਜ਼ਰੂਰਤ ਆ। ਤੇ ਇਹਨਾਂ ਨੂੰ ਹੁਣ ਆਪਾਂ ਕਰਦੇ ਪਹਿਲਾਂ ਮਿਕਸ। ਮਿਕਸ ਕਰਕੇ ਤੇ ਮਲਾਈ ਨੂੰ ਵੀ ਪੱਕਣ ਦਿੰਦੇ, ਘਿਓ ਇਹਦਾ ਅਲੱਗ ਹੋ ਜਾਵੇ, ਮਸਾਲੇ ਪੱਕ ਜਾਣ ਚੰਗੀ ਤਰ੍ਹਾਂ। ਤੇ ਦੇਖ ਸਕਦੇ ਤੁਸੀਂ ਘਿਓ ਜਿਹੜਾ ਅਲੱਗ ਹੋ ਗਿਆ ਤੇ ਆਲੂ ਜਿਹੜੇ ਆਪਾਂ ਛਿੱਲ ਕੇ ਕੱਟ ਕੇ ਰੱਖੇ ਸੀ ਉਹਨਾਂ ਨੂੰ ਪਾ ਕੇ ਹੁਣ ਆਪਾਂ ਪਾਣੀ ਨਹੀਂ ਹਾਲੇ ਪਾਉਣਾ, ਆਲੂਆਂ ਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਭੁੰਨਣਾ ਪਹਿਲਾਂ। ਤੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ, ਤੇ ਇਹਨਾਂ ਦੇ ਨਾਲ ਇਹ ਸਬਜ਼ੀ ਜਿਹੜੀ ਆਪਣੀ ਅਲੱਗ ਟੇਸਟ ਇਹਦਾ ਬਣ ਜਾਂਦਾ ਆ। ਜੇ ਆਪਾਂ ਇਦਾਂ ਨਾਲੇ ਪਾਣੀ ਪਾ ਦਾਂਗੇ ਤੇ ਉਹ ਟੇਸਟ ਨਹੀਂ ਸਬਜ਼ੀ ਦਾ ਆਊਗਾ। ਤੇ ਪਹਿਲਾਂ ਆਪਾਂ ਇਹਨੂੰ ਨਾ ਇਹਦਾ ਭੁੰਨਣਾ ਚੰਗੀ ਤਰ੍ਹਾਂ ਤੜਕੇ ਦੇ ਵਿੱਚ। ਵੀਡੀਓ ਆਪਾਂ ਪੂਰੀ ਨਹੀਂ ਦਿਖਾ ਸਕਦੇ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਪੰਜ ਕੁ ਮਿੰਟ ਤਾਂ ਇਹਨਾਂ ਨੂੰ ਭੁੰਨਣਾ ਚਾਹੀਦਾ ਚੰਗੀ ਤਰ੍ਹਾਂ ਇੱਦਾਂ ਤੜਕੇ ਦੇ ਵਿੱਚ। ਤੇ ਫਿਰ ਇਹਨਾਂ ਨੂੰ ਹੁਣ ਆਪਾਂ ਇਹ 'ਚ ਪਾਉਣੇ ਆ ਪਾਣੀ। ਪਾਣੀ ਆਪਾਂ ਜਿੰਨੀ ਕੁ ਜ਼ਰੂਰਤ, ਜਿੰਨੀ ਕੁ ਗ੍ਰੇਵੀ ਬਣਾਉਣੀ ਆ ਉਨਾ ਕੁ ਪਾ ਦੇਣਾ, ਇਹਦਾ ਕੋਈ ਨਾਪ ਨਹੀਂ ਹੈਗਾ। ਤੇ ਥੋੜੀ ਜਿਹੀ ਬਣਾਉਣੀ ਤਾਂ ਇੰਨਾ ਕੁ ਪਾਣੀ ਪਾ ਲਓ ਤੁਸੀਂ, ਥੋੜੀ ਜਿਹੀ ਜ਼ਿਆਦਾ ਬਣਾਉਣੀ ਆ ਤਾਂ ਜ਼ਿਆਦਾ ਪਾਣੀ ਪਾ ਲਓ। ਆਲੂ ਪੱਕੇ ਉਹ ਤੜਕਾ ਪੱਕਿਆ, ਬਸ ਪਾਣੀ ਪਾ ਕੇ ਇਹਨੂੰ ਪਕਾਉਣਾ ਆਪਾਂ ਥੋੜਾ ਜਿਹਾ। ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਸਬਜ਼ੀ। ਜੇ ਆਲੂ ਉਬਲੇ ਪਏ ਹੋਣ ਫਿਰ ਤਾਂ ਹੋਰ ਵੀ ਜਲਦੀ ਬਣ ਜਾਂਦੀ ਹੈ। ਥੋੜੇ ਜਿਹਾ ਪਾਣੀ ਆਪਾਂ ਇਹ 'ਚ ਹੋਰ ਪਾਉਨੇ ਆ, ਕਿਉਂਕਿ ਆਪਾਂ ਥੋੜੀ ਗ੍ਰੇਵੀ ਜਿਹੜੀ ਬਣਾਉਣੀ ਹੈ ਇਹਦੀ। ਤੇ ਆਪਾਂ ਜਿਹੜਾ ਕੱਪ ਆ ਪੂਰਾ ਹੀ ਪਾ ਦੇਣਾ ਇਹ। ਤੜਕਾ ਆਪਣਾ ਕਾਫੀ ਸੀ, ਪਿਆਜ਼ ਟਮਾਟਰ ਜਿਹੜੇ ਆ, ਤੇ ਬਹੁਤ ਸੰਘਣੀ ਗ੍ਰੇਵੀ ਆਪਣੀ ਬਣ ਕੇ ਇਹਦੀ ਤਿਆਰ ਹੋਊਗੀ, ਬਹੁਤ ਹੀ ਟੇਸਟੀ ਬਣੂਗੀ। ਤੇ ਢੱਕ ਕੇ ਇਹਨੂੰ ਆਪਾਂ ਪਕਾ ਲੈਂਦੇ ਜੀ। ਦੇਖ ਸਕਦੇ ਆ ਤੁਸੀਂ, ਦੇਖਣ ਨੂੰ ਕਿੰਨੀ ਸੋਹਣੀ ਜਿਹੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਆ, ਬਹੁਤ ਵਧੀਆ ਇਹਦੀ ਮਹਿਕ ਆਉਂਦੀ ਆ। ਤੇ ਮਿਕਸ ਕਰਕੇ ਆਪਾਂ ਪਾ ਦਿੰਦੇ ਜੀ ਧਨੀਆ ਥੋੜਾ ਜਿਹਾ। ਸਬਜ਼ੀ ਆਪਣੀ ਜਿਹੜੀ ਆ ਤਿਆਰ ਹੋ ਗਈ ਆ। ਤੁਸੀਂ ਰੋਟੀ ਨਾਲ, ਪਰਾਠੇ ਨਾਲ, ਪੂੜੀ ਨਾਲ, ਜਿਹੜੀ ਚੀਜ਼ ਨਾਲ ਮਰਜ਼ੀ ਇਹਨੂੰ ਖਾ ਸਕਦੇ। ਹੋਰ ਸੰਘਣੀ ਕਰਨੀ ਥੋੜਾ ਪਾਣੀ ਘੱਟ ਪਾ ਲਓ ਤੁਸੀਂ। ਤੇ ਪਰ ਆਪਾਂ ਤੜਕਾ ਜਿਹੜਾ ਕਾਫੀ ਸਾਰਾ ਪਾਇਆ ਸੀ, ਇਸ ਕਰਕੇ ਜਿਹੜੀ ਗ੍ਰੇਵੀ ਹੈ ਬਹੁਤ ਸੋਹਣੀ ਸੰਘਣੀ ਆਪਣੀ ਬਣ ਕੇ ਤਿਆਰ ਹੋਈ ਆ। ਬਹੁਤ ਵਧੀਆ ਆਲੂ ਦੀ ਸਬਜ਼ੀ ਆਪਣੀ ਬਣ ਗਈ ਹੈ ਜੀ, ਉਬਾਲੇ ਆਲੂ ਦੀ। ਤੇ ਜੇ ਤੁਸੀਂ ਆਲੂ ਕੱਟਣੇ ਤਾਂ ਕੱਟ ਸਕਦੇ, ਨਹੀਂ ਤਾਂ ਉੱਦਾਂ ਹੀ ਇਹਨਾਂ ਨੂੰ ਹੱਥ ਦੇ ਨਾਲ ਫੇਹ ਕੇ ਜਿਹੜਾ ਪਾ ਦਿਓ, ਹੋਰ ਵੀ ਸੰਘਣੀ ਜਿਹੜੀ ਇਹ ਬਣ ਜਾਂਦੀ ਆ। ਆਪਾਂ ਕੱਟ ਕੇ ਪੀਸ ਪਾਏ ਆ, ਤੁਸੀਂ ਹੱਥ ਦੇ ਨਾਲ ਇਹਨਾਂ ਨੂੰ ਮੈਸ਼ ਕਰਕੇ ਆਲੂਆਂ ਨੂੰ ਤੇ ਪਾ ਦਿਓ, ਗ੍ਰੇਵੀ ਜਿਹੜੀ ਹੋਰ ਵੀ ਸੰਘਣੀ ਆਪਣੀ ਬਣ ਜਾਂਦੀ ਇਹਦੀ।
ਜ਼ਰੂਰ ਬਣਾ ਕੇ ਦੇਖੋ ਜੀ, ਬਹੁਤ ਸੋਹਣੀ, ਬਹੁਤ ਟੇਸਟੀ ਇਹ ਸਬਜ਼ੀ ਬਣਦੀ, ਅਲੱਗ ਬਣ ਜਾਂਦੀ ਆ। ਤੇ ਬਸ ਇਹ ਵੀ ਆਲੂਆਂ ਨੂੰ ਤੁਸੀਂ ਤੜਕੇ ਦੇ ਵਿੱਚ ਜ਼ਰੂਰ ਭੁੰਨੋ, ਪੰਜ ਸੱਤ ਮਿੰਟ ਭੁੰਨੋ, ਫਿਰ ਪਾਣੀ ਪਾਓ। ਲਓ ਜੀ, ਵਧੀਆ ਆਲੂਆਂ ਦੀ ਸਬਜ਼ੀ ਆਪਣੀ ਜਿਹੜੀ ਨਾ ਕੋਈ ਸਬਜ਼ੀ ਹੁੰਦੇ ਹੋਏ ਵੀ ਬਹੁਤ ਸੋਹਣੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਆ। ਤੇ ਬਣਾਓ ਤੇ ਖਾਓ ਜੀ, ਤੇ ਕਮੈਂਟ ਕਰਕੇ ਮੈਨੂੰ ਦੱਸ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਨੇੜੇ ਤੋਂ ਵੀ ਆਪਾਂ ਦਿਖਾਤੀ ਆ।